ਕਿਸੇ ਨੇ ਠੀਕ ਹੀ ਕਿਹਾ ਕਿ ਦੋਸਤਪਨੋਂ ਸਮੇਂ ਸਾਵਧਾਨ ਨਾ ਰਹਿਣ ਵਾਲਿਆਂ ਨੂੰ ਭਵਿੱਖ ਦੇ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਅਜੇ ਹੀ ਇੱਕ ਵਰਤਾਰਾ ਸੁਲਤਾਨਪੁਰ ਲੋਧੀ ਤੋਂ ਨਿਕਲ ਕੇ ਸਾਹਮਣੇ ਆਇਆ ਜੁਥੇ ਦੀ ਮੰਦਪਾਗੀ ਖਬਰ ਇਹ ਸਾਹਮਣੇ ਆਈ ਹੈ ਕਿ ਦੋਸਤ ਜਿਨ੍ਹਾਂ ਦੇ ਉੱਤੇ ਰੱਬ ਤੋਂ ਵੀ ਵੱਧ ਭਰੋਸਾ ਸੀ ਉਹਨਾਂ ਦੋਸਤਾਂ ਨੇ ਹੀ ਆਪਣੇ ਇੱਕ ਦੋਸਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਣਕਾਰੀ ਅਨੁਸਾਰ ਵਿਦੇਸ਼ ਦੇ ਦੁਬਈ ਤੋਂ ਕਰੀਬ 2 ਮਹੀਨੇ ਪਹਿਲਾਂ ਘਰ ਆਏ ਨੌਜਵਾਨ ਨੋਜ਼ ਦੇ ਜਿਗਰੀ ਯਾਰ ਦੋਸਤ ਲੈ ਕੇ ਜਾਂਦੇ ਨੇ ਦੱਸਦੇ ਇਹ ਮ੍ਰਿਤਕ ਦੇ ਭਰਾ ਹਰਵਿੰਦਰ ਸਿੰਘ ਨੇ ਜਾਣਕਾਰੀ ਦਿੱਤੀ ਹੈ ਕਿ ਉਸ ਦਾ ਛੋਟਾ ਭਰਾ ਜਸਵਿੰਦਰ ਸਿੰਘ ਪੁੱਤਰ ਬਲਵੀਰ ਸਿੰਘ ਜਿਸ ਦੀ ਉਮਰ ਮਹਿਜ਼ 29 ਸਾਲ ਦੀ ਸੀ ਪਿੰਡ ਕਤਬੇਬਾਲ ਥਾਣਾ ਲੋਹਿਆਂ ਜ਼ਿਲ੍ਹਾ ਜਲੰਧਰ ਤੋਂ ਸੀ ਜੋ ਕਿ 2 ਮਹੀਨੇ ਪਹਿਲਾਂ ਹੀ ਦੁਬਈ ਤੋਂ ਵਾਪਸ ਆਇਆ ਸੀ ਉਸ ਦੇ ਦੋਸਤ ਉਸ ਨੂੰ ਕਰੋ ਲੈ ਕੇ ਜਾਂਦੇ ਨੇ ਜਿਸ ਤੋਂ ਬਾਅਦ ਇੱਕ ਦੋਸਤ ਪਰਿਵਾਰ ਨੂੰ ਫੋਨ ਕਰਕੇ ਜਾਣਕਾਰੀ ਦਿੰਦਾ ਹੈ ਕਿ ਤੁਹਾਡਾ ਮੁੰਡਾ ਵੜ ਦਿੱਤਾ ਗਿਆ ਹੈ ਇਸ ਦਾ ਇਲਾਜ ਕਰਵਾ ਲਓ ਉਹਨਾਂ ਨੇ ਕਿਹਾ ਜਦੋਂ ਅਸੀਂ ਮੌਕੇ ਤੇ ਪਹੁੰਚੇ ਤਾਂ ਜਸਵਿੰਦਰ ਸਿੰਘ ਗੰਭੀਰ ਹਾਲਤ ਦੇ ਵਿੱਚ ਖੂਨ ਦੇ ਨਾਲ ਲਤਪਤ ਪਿੰਡ ਜੱਬੋਵਾਲ ਰਾਮੇ ਮਾਰਗ ਦੇ ਵਿੱਚ ਖੇਤਾ ਚ ਪਿਆ ਹੋਇਆ ਸੀ ਦੱਸ ਦਈਏ ਕਿ ਇਲਾਜ ਕਰਨ ਮਗਰੋਂ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ ਪਰਿਵਾਰਕ ਮੈਂਬਰਾਂ ਨੇ ਇਹ ਵੀ આરોਪ ਲਗਾਏ ਨੇ ਕਿ ਜਸਵਿੰਦਰ ਸਿੰਘ ਦਾ ਉਸਦੇ ਦੋਸਤਾਂ ਨੇ ਬੇਰहमी ਦੇ ਨਾਲ ਕਤਲ ਕਰ ਦਿੱਤਾ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਵੀ ਗੁਹਾਰ ਲਗਾਈ ਹੈ ਹਾਲਾਂਕਿ ਇਸ ਪੂਰੇ ਮਾਮਲੇ ਦੇ ਵਿੱਚ ਸੁਲਤਾਨਪੁਰ ਲੋਧੀ ਦੀ ਪੁਲਿਸ ਜਾਂਚ ਵਿੱਚ ਜੁਟ ਗਈ ਹੈ ਤੇ ਇਸ ਪੂਰੇ ਮਾਮਲੇ ਦੀ ਜਾਂਚ ਜਾਰੀ ਹੈ। ਅਰਵਿੰਦਰ ਸਿੰਘ ਜੀ ਦਰਸ਼ਕੋ ਮੇਰਾ ਛੋਟਾ ਬਰਾੜਾ ਹੈ। ਮੈਂ ਆਪਣੇ ਪੂਆ ਜੀ ਕੋਲੇ ਗਿਆ ਆ ਸੀਗਾ। ਇਹਨੂੰ ਫੋਨ ਆਇਆ ਮੇਰੇ ਬੈਲੀ ਦੇ ਚਾਚਾ ਦੇ ਲੜਕੇ ਨੂੰ ਵੀ ਤੂੰ ਘਰੇ ਆ ਮੈਂ ਕਿਹਾ ਨਹੀਂ ਮੈਂ ਪੂਆ ਕੋਲ ਗਿਆ ਕਹਿੰਦਾ ਵੀ ਤੇਰੇ ਭਰਾ ਦੇ ਸੱਟਾ ਲਾਤੀ ਆ ਆਪਸਿ ਦਾ ਫੋਨ ਆਇਆ ਵੀ ਉਹ ਕਹਿੰਦਾ ਉਹਨੂੰ ਲੈ ਜਾ ਕੇ ਤੇ ਇਹ ਵੀ ਲੱਭਦੇ ਆਏ ਗੱਡੀ ਲੈ ਕੇ ਗਏ ਲੱਭਣੇ ਵੀ ਲੱਭਦੇ ਰਹੇ। ਮਾਹੀ ਕੋ ਆ ਕੋ ਆ ਆਣ ਕੇ ਜੱਬੂ ਵਾਲ ਰਾਮਨਾਲੇ ਰੋਡ ਦੇ ਕੋਲੇ ਪੱਛਾ ਰਾਹ ਜਾਂਦਾ ਵਾ ਉੱਥੋਂ ਸਾਨੂੰ ਮੋਟਰ ਤੇ ਕੋਲੋਂ ਲੱਭਾ ਉੱਥੇ ਵੜਿਆ ਪਰ ਇਹਨਾਂ ਨੇ ਸਾਹ ਚੱਲਦੇ ਸੀਗੇ ਤੇ ਇੰਨਾ ਸਾਨੂੰ ਉਹਨੇ ਦੱਸਿਆ ਵੀ ਚਾਰ ਜਣੇ ਸੀ ਬੰਦਿਆਂ ਦੇ ਨਾਂ ਦੱਸੇ ਉਹਨਾਂ ਇੱਥੇ ਆਣ ਕੇ ਘੰਟਾ ਇਹ ਜਾਂ ਨਿਕਲ ਉਹਦਾ ਟ੍ਰੀਟਮੈਂਟ ਚੱਲਦਾ ਰਿਹਾ ਫੇ ਉਹਦੇ ਸਾਹ ਰੁਕੇ ਆ ਇਹ ਕੋਈ ਕਿਤਾ ਕੋਈ ਰੰਜੀ ਸੀ ਇਹ ਨਹੀਂ ਨਹੀਂ ਹਜੇ ਤਾਂ ਪਾ ਜੀ ਨੂੰ 2 ਮਹੀਨੇ ਹੋਇਆ ਆਪਣੇ ਬਾਹਰੋਂ ਆਏ ਨੂੰ ਭਰਾ ਮੇਰੇ ਨੂੰ ਰੰਜਿਸ਼ ਕੋਈ ਨਹੀਂ ਇਹਨਾਂ ਦੀ ਕੱਟੇ ਦੇ ਘੁੰਮਦੇ ਆਈ ਚੇਰ ਨੂੰ ਸਕੂਲੇ ਮੁੰਡੇ ਨੂੰ ਇਹ ਗੱਡੀ ਚਾੜਡੋ ਲਾ ਸਾਡਾ ਮੇਰਾ ਭਾਂਜਾ ਸਾਡੇ ਕੋਲੇ ਪੜਦਾ ਵਾ ਇੱਥੇ ਪਰਸੋ ਵੀ ਕਹਿੰਦਾ ਮੇਰੇ ਭਰਾ ਨੂੰ ਨੇ ਇੱਕ ਚਾਬੀ ਦਿੱਤੀ ਕਹਿੰਦਾ ਤੂੰ ਚਾਚੇ ਦੇ ਮੁੰਡੇ ਨੂੰ ਲੈ ਜਾ ਤੈਨੂੰ ਨਹੀਂ ਚਲਾਉਣੀਆਂ ਇਹਦੀ ਤੂੰ ਲੈ ਕੇ ਜਾ ਜੋ ਆਕਰ ਨਾਲੇ ਸਾਡਾ ਨੂੰ ਛੱਡਿਆ ਨਾਲੇ ਤੂੰ ਭਾਂਜਾ ਆਪਦੇ ਨੂੰ ਛੱਡਿਆ ਕਿਹੜੀ ਕੰਟਰੀ ਕੋ ਬਾਰਾ ਇਹ ਮੈਂ ਦਬਈ ਸੰ ਦਬਈ ਤੋਂ ਵਾਲਾ ਕਿੰਨਾ ਟਾਈਮ ਆਇਆ ਫਾਲੋਇੰਗ ਬਰਵਾ ਨੂੰ 2 ਮਹੀਨੇ ਹੋ ਗਏ ਹਾਂਜੀ ਨਾਮ ਕੀ ਹੈ ਨਪੁਰੇ ਮਿਲਤਿਕ ਦਾ ਜਸਵਿੰਦਰ ਸਿੰਘ ਕਿਹੜੇ ਕਿਹੜੇ ਤੋਂ ਵਾਸੀ ਹੈ ਫਤਵੀਵਾਲ ਤੋਂ ਉਮਰ ਨਾਤੀ ਸਾਲੇ ਮੰਗ ਕਰਨ ਤੇ ਨਾ ਪਰਖੂ ਮੰਗ ਅਸੀਂ ਤਾਂ ਇਨਸਾਫ ਹੀ ਚੋਨੇ ਇੱਧਾ ਦੇ ਬੰਦਿਆਂ ਨੂੰ ਜੀ ਕੜਕ ਤੋਂ ਕੜਕ ਸਜ਼ਾ ਚਾਹੀਦੀ ਹੈ ਜਿਹੜੇ ਛੋਟੀ ਜੀ ਉਹਦੀ ਗੁੱਡੀਆ ਵਾ ਉਹਦੇ ਲਾਭ ਨੇ ਕੰਮ ਕੀਤਾ ਇਹਨਾਂ ਨੇ ਜੀ ਮਾਰ ਲੱਗਿਆ ਉਹਦੇ ਕੋਈ ਹੁਣ ਉਹ ਵਿਚਾਰੀ ਬਾਪ ਕਿਥੋਂ ਲੁਪਗ ਗਈ ਅਸੀਂ ਇਨਸਾਫ ਦੀ ਮੰਗ ਕਰਦੇ ਮੇਰਾ ਨਾਮ ਸੁਖਦੇਵ ਸਿੰਘ ਆ ਕੀ ਲੱਗਦਾ ਤੁਹਾਡੇ ਜੀ ਤੱਕ ਜੀ ਕੋਈ ਜੈ ਲੱਗਦਾ ਸਦਾ ਅੰਮੀ ਕੋਲ ਲੱਗਦਾ ਐ ਮਿੰਨੋ ਮੇਰੇ ਚਾਚਾ ਜੀ ਦੇ ਲੜਕੇ ਨੇ ਫੋਨ ਕੀਤਾ ਤੇ ਤਕਰੀਬਨ 10:30 ਸਵਾ 10 ਵਜੇ ਤੇ ਮੰਗੇ ਦੇ ਬੰਦੇ ਦਾ ਨਾਮੰਦਾ ਸੀ ਉਹ ਛੋਟਾ ਨਾ ਗੀਰੀ ਦੇ ਦਿੱਤਾ ਹੋਇਆ ਜੇ ਉਹਦੇ ਸੱਟ ਲੱਗ ਗਈ ਆ ਤੇ ਮੈਨੂੰ ਫੋਨ ਆਇਆ ਤੁਹਾਨੂੰ ਚੱਕ ਕੇ ਲੈ ਕੇ ਆਉਣਾ ਵਾ ਤੇ ਇੰਨੀ ਗੱਲ ਹੋਈ ਤੇ ਅਸੀਂ ਆ ਗਏ ਅਸੀਂ ਕਿਹਾ ਕਿ ਇੱਥੇ ਉਹ ਜਦੋਂ ਉਹਨਾਂ ਨੇ ਟ੍ਰੀਟਮੈਂਟ ਕੀਤਾ ਵਾ ਇਹ ਉਹਨਾਂ ਦੀ ਦੇ ਤੋਂ ਵੀ ਇਹ ਬੰਦਾ ਜੱਬੂਵਾਲ ਦੇ ਸਕੂਲ ਸਾਹਮਣੇ ਕੋਲੋਂ ਸ਼ਾਮੇ ਵਾਲੇ ਰੋਡ ਦੇ ਕੋਲੋਂ ਇੱਧਰਲੀ ਸਾਈਡ ਤੇ ਥੋੜਾ ਜਿਹਾ ਰਸਤਾ ਜਾਂਦਾ ਇਦਾਂ ਉੱਥੇ ਇੱਕ ਸੀਗਾ ਜਿੱਦਾਂ ਅਸੀਂ ਡਾਕਟਰ ਦੁੱਤਰ ਹਾਂਜੀ ਵੱਡੇ ਵਜੇ ਦੇ ਹਾਂਜੀ ਮਤਲਬ ਕਤਲ ਹੀ ਹੋ ਗਿਆ ਜਦੋਂ ਕਤਲ ਹੋ ਗਿਆ ਵਾ ਤਾਂ ਕੋਈ ਮੰਗ ਤੇ ਇਨਸਾਫ ਦੀ ਕਰਦੇ ਨਹੀਂ ਕੋਈ ਨਾ ਇੱਜਿ ਸ਼ਬੀ ਇਸ ਨੋਜਵਾਨੀ ਕਿਸੇ ਨੋਕ ਪਾਲੀ ਨਹੀਂ ਨਿਵੰਜੀ ਚ ਇੱਕ ਇਕੱਠੇ ਹੀ ਘੁੰਮਦੇ ਸੀਗੇ ਇਹ ਦੋਸਤ ਹਾਂ ਦੋਸਤ ਤੇ ਪਿੰਡ ਸਾਡਾ ਪਰਿਵਾਰ ਹੀ ਤਕਰੀਬਨ ਹੁੰਦਾ ਉਦਾਂ ਮਤਲਬ ਇੱਕ ਦੂਜੇ ਨਾਲ ਹਾਂਜੀ ਪਰਿਵਾਰਕੀ ਸਾਂਝ ਹੈਗੀ ਆ ਤੇ ਕੋਈ ਇਹਨਾਂ ਦੀ ਗੱਲਬਾਤ ਦਾ ਪਤਾ ਵੀ ਨਹੀਂ ਗੱਲ ਦਾ ਕੀ ਹੋਇਆ ਕੀ ਨਹੀਂ ਹੋਇਆ ਜਿੱਦਾਂ ਸਾਨੂੰ ਤਾਂ ਕੋਈ ਇਹ ਵੀ ਨਹੀਂ ਪਤਾ ਵੀ ਇਹ ਲੜੇ ਆ ਜਾਂ ਨਹੀਂ ਲੜੇ ਇਹ ਤਾਂ ਇੱਥੇ ਪਤਾ ਲੱਗਾ ਜਿਵੇਂ ਇਦਾਂ ਇਦਾਂ ਗੱਲਬਾਤ ਹੋ ਮਾਮਲਾ ਇੱਕ ਜਸਵਿੰਦਰ ਸਿੰਘ ਪੁੱਤ ਬਲਬੀਰ ਸਿੰਘ ਵਾਸੀ ਕੁਤਬੀਵਾਲ ਜਖਮੀ ਹਾਲਤ ਵਿੱਚ ਉਹਦੇ ਪਰਿਵਾਰਕ ਮੈਂਬਰ ਸਿ ਉਹਦਾਸਤਾ ਲੈ ਕੇ ਆਏ ਸੀ ਜਿਹੜਾ ਰਾਤ ਲੈ ਕੇ ਆਏ ਸੀ ਉਸ ਤੋਂ ਬਾਅਦ ਹੁਣ ਜਾਂਚ ਜਾਰੀ ਹੈ ਅਜੇ ਪਤਾ ਕਰ ਰਹੇ ਆ ਕਿ ਕਿਹੜੇ ਕਿਹੜੇ ਬੰਦਿਆਂ ਨੇ ਉਹਨੂੰ ਸੱਟਾਂ ਮਾਰੀਆਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਬਿਊਰੋ ਰਿਪੋਰਟ 1 ਪੁਆਇੰਟ